ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਦੀਆਂ ਪਹਾੜੀਆਂ ਵਿੱਚ ਬਣਿਆ ਡੇਰਾ ਬਾਬਾ ਵਡਭਾਗ ਸਿੰਘ ਜੀ ਦਾ ਸਥਾਨ, ਜਿੱਥੇ ਧੌਲੀ ਧਾਰ ਦੇ ਹੇਠਾਂ ਜਾ ਕੇ ਲੋਕ ਇਸ਼ਨਾਨ ਕਰਦੇ ਹਨ, ਜਿਸ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਇੱਥੇ ਇਸ਼ਨਾਨ ਕਰਨ ਦੇ ਨਾਲ ਬੰਦੇ ਦੇ ਸਰੀਰ ਵਿੱਚੋਂ ਭੂਤਾਂ ਪ੍ਰੇਤਾਂ ਭੱਜ ਜਾਂਦੀਆਂ ਹਨ। ਇਹ ਬਾਬਾ ਵਡਭਾਗ ਸਿੰਘ ਕੌਣ ਸਨ? ਕੀ ਉਹ ਇੱਕ ਸਿੱਖ ਸਨ ਜਾਂ ਫਿਰ ਕੋਈ ਦੇਹਧਾਰੀ ਗੁਰੂ? ਕੀ ਬਾਬਾ ਵਡਭਾਗ ਸਿੰਘ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਰ ਦਿੱਤਾ ਸੀ ਕਿ ਤੂੰ ਭੂਤਾਂ ਦਾ ਗੁਰੂ ਹੋਵੇਗਾ? ਕੀ ਹੈ ਅਸਲ ਸੱਚਾਈ ਬਾਬਾ ਵਡਭਾਗ ਸਿੰਘ ਅਤੇ ਧੌਲੀਧਾਰ ਅਸਥਾਨ ਦੀ? ਕੀ ਇਹ ਸਭ ਸਿੱਖ ਧਰਮ ਦਾ ਹੀ ਹਿੱਸਾ ਹਨ? ਕੀ ਸਿੱਖ ਧਰਮ ਵਿੱਚ ਇਸ ਤਰ੍ਹਾਂ ਸਿਰ ਘੁਮਾਉਣੇ, ਭੂਤਾਂ ਪ੍ਰੇਤਾਂ ਕੱਢਣਾ ਕੋਈ ਮਰਿਆਦਾ ਹੈ? ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ। ਨਾਲ ਹੀ ਦੱਸਾਂਗੇ ਕਿ ਬਾਬਾ ਵਡਭਾਗ ਸਿੰਘ ਜੀ ਦਾ ਸਿੱਖਾਂ ਨਾਲ ਕੀ ਸੰਬੰਧ ਸੀ। ਸੋ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਕੁਝ ਦਿਨ ਪਹਿਲਾਂ ਹੀ ਲੰਘ ਕੇ ਗਿਆ ਹੈ। ਹੋਲੇ ਮਹੱਲੇ ਦੇ ਤਿਉਹਾਰ ਉੱਤੇ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਮੱਥਾ ਟੇਕਦੀ ਹੈ। ਪਰ ਇਸ ਤੋਂ ਇਲਾਵਾ ਪੰਜਾਬ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਲੋਕ ਹੋਲੀਆਂ ਦੇ ਦਿਨਾਂ ਵਿੱਚ ਇੱਕ ਹੋਰ ਧਾਰਮਿਕ ਅਸਥਾਨ ਉੱਤੇ ਵੀ ਜਾਂਦੇ ਹਨ, ਜਿਸ ਨੂੰ ਡੇਰਾ ਬਾਬਾ ਵਡਭਾਗ ਸਿੰਘ ਸੋਢੀ ਧੌਲੀਧਾਰ ਦੇ ਨਾਮ ਨਾਲ ਜਾਣਿਆ ਜਾਂਦਾ। ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਤੋਂ 42 ਕਿਲੋਮੀਟਰ ਦੂਰ ਪਿੰਡ ਮਾੜੀ ਵਿੱਚ ਬਣੇ ਇਸ ਅਸਥਾਨ ਨੂੰ ਗੁਰਦੁਆਰਾ ਮੰਜੀ ਸਾਹਿਬ ਡੇਰਾ ਬਾਬਾ ਵਡਭਾਗ ਸਿੰਘ ਦੇ ਨਾਮ ਨਾਲ ਜਾਣਦੇ। ਪਰ ਬਾਬਾ ਵਡਭਾਗ ਸਿੰਘ ਕੌਣ ਸਨ? ਕੀ ਹੈ ਉਹਨਾਂ ਦਾ ਪਰਿਵਾਰਕ ਪਿਛੋਕੜ? ਸਿੱਖ ਧਰਮ ਵਿੱਚ ਬਾਬਾ ਵਡਭਾਗ ਸਿੰਘ ਦੇ ਨਾਮ ਦੇ ਨਾਲ ਬਹੁਤ ਸਾਰੇ ਮਤਭੇਦ ਪਾਏ ਜਾਂਦੇ ਹਨ। ਕੁਝ ਲੋਕ ਤਾਂ ਉਹਨਾਂ ਨੂੰ ਪੂਜਦੇ ਹਨ ਤੇ ਕੁਝ ਉਹਨਾਂ ਨੂੰ ਮਨਮਤੀਆ ਦੱਸਦੇ ਹਨ। ਪਰ ਇਤਿਹਾਸ ਇਸ ਬਾਰੇ ਕੀ ਕਹਿੰਦਾ ਹੈ, ਆਓ ਦੱਸਦੇ ਹਾਂ। ਬਾਬਾ ਵਡਭਾਗ ਸਿੰਘ ਜੀ ਦਾ ਜਨਮ 1710 ਈਸਵੀ ਨੂੰ ਮਾਤਾ ਰਾਜ ਕੌਰ ਅਤੇ ਪਿਤਾ ਰਾਮ ਸਿੰਘ ਦੇ ਘਰ ਹੋਇਆ ਸੀ। ਇਹਨਾਂ ਦੇ ਚਾਰ ਭਰਾ ਤੇ ਦੋ ਭੈਣਾਂ ਸਨ। ਬਾਬਾ ਵਡਭਾਗ ਸਿੰਘ ਜੀ ਦਾ ਪਹਿਲਾ ਵਿਆਹ ਬੀਬੀ ਰਾਧਾ ਜੀ ਨਾਲ ਹੋਇਆ, ਪਰ ਬੀਬੀ ਰਾਧਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਬਾਬਾ ਵਡਭਾਗ ਸਿੰਘ ਦਾ ਦੂਜਾ ਵਿਆਹ ਬੀਬੀ ਮੈਥਲੀ ਜੀ ਨਾਲ ਕਰ ਦਿੱਤਾ ਜਾਂਦਾ ਹੈ। ਇਹ ਤਾਂ ਸੀ ਬਾਬਾ ਵਡਭਾਗ ਸਿੰਘ ਬਾਰੇ ਨਿੱਜੀ ਜਾਣਕਾਰੀ, ਪਰ ਜੇਕਰ ਉਹਨਾਂ ਦੇ ਪਰਿਵਾਰਕ ਪਿਛੋਕੜ ਬਾਰੇ ਗੱਲ ਕਰੀਏ, ਜਿਸ ਕਾਰਨ ਅੱਜ ਵੀ ਬਾਬਾ ਵਡਭਾਗ ਸਿੰਘ ਕਰਕੇ ਸਿੱਖ ਕੌਮ ਵਿੱਚ ਵਿਵਾਦ ਖੜ੍ਹਾ ਹੋ ਜਾਂਦਾ ਹੈ। ਜਿਸ ਤਰ੍ਹਾਂ ਆਪ ਸਾਰੇ ਜਾਣਦੇ ਹੀ ਹੋ ਕਿ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਨ ਤੇ ਉਹਨਾਂ ਦੇ ਸੁਪੁੱਤਰ ਸਨ baba gurditta ji. Baba Gurditta ji ਦੇ ਅਗਾਂਹ ਸੁਪੁੱਤਰ ਸਨ ਧੀਰਮੱਲ। ਧੀਰਮੱਲ ਦੇ ਅੱਗੇ ਪੁੱਤਰ ਸਨ ਬਾਬਾ ਬਹਾਰ ਚੰਦ।
ਤੇ ਬਹਾਰ ਚੰਦ ਦੇ ਅੱਗੇ ਪੁੱਤਰ ਨਿਰੰਜਣ ਰਾਏ, ਨਿਰੰਜਣ ਰਾਏ ਦੇ ਅੱਗੇ ਪੁੱਤਰ ਬਿਕਰਮ ਸਿੰਘ ਤੇ ਬਿਕਰਮ ਸਿੰਘ ਦੇ ਅੱਗੇ ਪੁੱਤਰ ਰਾਮ ਸਿੰਘ, ਰਾਮ ਸਿੰਘ ਦੇ ਅੱਗੇ ਪੁੱਤਰ ਦਾ ਨਾਮ ਬਾਬਾ ਵਡਭਾਗ ਸਿੰਘ। ਪਰਿਵਾਰਕ ਪਿਛੋਕੜ ਦੇ ਪੱਖੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੱਤਵੀਂ ਪੀੜ੍ਹੀ ਵਿੱਚੋਂ ਆਉਂਦੇ ਸਨ ਤੇ ਗੁਰੂ ਰਾਮਦਾਸ ਜੀ ਮਹਾਰਾਜ ਦੀ ਨੌਵੀਂ ਪੀੜ੍ਹੀ ਵਿੱਚੋਂ ਆਉਂਦੇ ਸਨ। ਬੇਸ਼ੱਕ ਬਾਬਾ ਵਡਭਾਗ ਸਿੰਘ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੀ ਅੰਸ਼ ਵੰਸ਼ ਵਿੱਚ ਆਉਂਦੇ ਸਨ, ਪਰ ਫਿਰ ਵੀ ਇਹ ਗੁਰੂ ਘਰ ਨਾਲੋਂ ਵੱਖਰੇ ਕਿਵੇਂ ਹੋ ਗਏ? ਆਓ ਇਸ ਬਾਰੇ ਗੱਲ ਕਰਦੇ ਹਾਂ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਨਗਰ ਵਿੱਚ ਇੱਕ ਗੁਰਦੁਆਰਾ ਥੰਮ੍ਹ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਵੀ ਇਸ ਅਸਥਾਨ 'ਤੇ ਆਉਂਦੇ ਹਨ। ਜਿਸ ਵੇਲੇ ਗੁਰੂ ਸਾਹਿਬ ਦੀ ਪੈਂਡੇ ਖਾਂ ਨਾਲ ਲੜਾਈ ਹੁੰਦੀ ਤਾਂ ਪੈਂਡੇ ਖਾਂ ਨੂੰ ਮਾਰ ਕੇ ਗੁਰੂ ਹਰਗੋਬਿੰਦ ਸਾਹਿਬ ਕਰਤਾਰਪੁਰ ਛੱਡ ਕੇ ਕੀਰਤਪੁਰ ਸਾਹਿਬ ਚਲੇ ਜਾਂਦੇ ਹਨ। ਪਰ ਉਹਨਾਂ ਦਾ ਇੱਕ ਪੋਤਰਾ ਧੀਰਮੱਲ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਥੰਮ੍ਹ ਸਾਹਿਬ ਕਰਤਾਰਪੁਰ ਵਿੱਚ ਹੀ ਰੁਕ ਜਾਂਦਾ ਹੈ, ਜਿੱਥੇ ਉਹ ਗੁਰਦੁਆਰਾ ਥੰਮ੍ਹ ਸਾਹਿਬ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕਰ ਦਿੰਦਾ ਹੈ। ਗੁਰਦੁਆਰਾ ਗੰਗਸਰ ਦਾ ਪ੍ਰਬੰਧ ਵੀ ਧੀਰਮੱਲ ਦੇ ਕੋਲ ਹੁੰਦਾ ਹੈ। ਇਸ ਤੋਂ ਇਲਾਵਾ ਜੋ ਆਦਿ ਗ੍ਰੰਥ ਸਾਹਿਬ ਜੀ ਦਾ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਗੁਰਦਾਸ ਜੀ ਪਾਸੋਂ ਲਿਖਵਾਇਆ ਸੀ, ਉਹ ਸਰੂਪ ਵੀ ਧੀਰਮੱਲ ਕੋਲ ਹੁੰਦਾ ਹੈ, ਜਿਸ ਨੂੰ ਉਸਨੇ ਗੁਰਦੁਆਰਾ ਥੰਮ੍ਹ ਸਾਹਿਬ ਅੰਦਰ ਰੱਖਿਆ ਹੋਇਆ ਸੀ। ਹੌਲੀ-ਹੌਲੀ ਧੀਰਮੱਲ ਦੇ ਅੰਦਰ ਆਪ ਗੁਰੂ ਬਣਨ ਦੀ ਇੱਛਾ ਪੈਦਾ ਹੋ ਜਾਂਦੀ ਹੈ। ਗੁਰੂ ਘਰ ਦੀ ਗੁਰਗੱਦੀ ਪ੍ਰਾਪਤ ਕਰਨ ਵਾਸਤੇ ਧੀਰਮੱਲ ਸਾਰੇ ਹੱਥ ਕੰਡੇ ਵਰਤਦਾ। ਗੁਰੂ ਘਰ ਦੇ ਨਾਲ ਈਰਖਾ ਦੇ ਚੱਲਦਿਆਂ ਧੀਰਮੱਲ ਨੇ ਸਮੇਂ ਦੀ ਹਕੂਮਤ ਦੇ ਨਾਲ ਤਾਲਮੇਲ ਰੱਖਣਾ ਸ਼ੁਰੂ ਕਰ ਦਿੱਤਾ। ਧੀਰਮੱਲ ਦਾ ਸਾੜਾ ਗੁਰੂ ਘਰ ਪ੍ਰਤੀ ਇੰਨਾ ਵੱਧ ਚੁੱਕਾ ਸੀ ਕਿ ਉਸਨੇ ਆਪਣੇ ਇੱਕ ਸੀਹਾ ਨਾਮ ਦੇ ਮਸੰਦ ਨੂੰ ਕਹਿ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਗੋਲੀ ਚਲਵਾ ਦਿੱਤੀ ਸੀ। ਪਰ ਹੌਲੀ-ਹੌਲੀ ਧੀਰਮੱਲ ਦੇ ਇਸੇ ਸਾੜੇ ਨੇ ਹੀ ਉਸਨੂੰ ਉਸਦੇ ਖਾਤਮੇ ਵੱਲ ਤੋਰ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਾਂਦਨੀ ਚੌਕ ਵਿੱਚ ਹੋਈ ਸ਼ਹੀਦੀ ਤੋਂ ਬਾਅਦ ਸਰਕਾਰ ਨੇ ਧੀਰਮੱਲ ਉੱਤੇ ਵੀ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਔਰੰਗਜ਼ੇਬ ਨੇ ਧੀਰਮੱਲ ਨੂੰ ਗ੍ਰਿਫਤਾਰ ਕਰਵਾ ਦਿੱਤਾ। ਔਰੰਗਜ਼ੇਬ ਬਾਦਸ਼ਾਹ ਨੇ ਧੀਰਮੱਲ ਅਤੇ ਉਸਦੇ ਦੋ ਮਸੰਦ ਸੀਹਾ ਅਤੇ ਦਮੋਦਰ ਨੂੰ ਵੀ ਰਾਜਪੂਤਾਨੇ ਇੱਕ ਕਿਲ੍ਹੇ ਵਿੱਚ ਕੈਦ ਕਰਵਾ ਦਿੱਤਾ। ਅਖੀਰ ਫਿਰ ਕੈਦ ਵਿੱਚ ਹੀ ਧੀਰਮੱਲ ਦੀ ਇੱਕ ਸਾਲ ਬਾਅਦ ਮੌਤ ਹੋ ਜਾਂਦੀ ਹੈ।
ਧੀਰਮੱਲ ਤੋਂ ਬਾਅਦ ਗੁਰਦੁਆਰਾ ਥੰਮ੍ਹ ਸਾਹਿਬ ਦਾ ਪ੍ਰਬੰਧ ਧੀਰਮੱਲ ਦੇ ਪੁੱਤਰ ਬਹਾਰ ਚੰਦ ਕੋਲ ਆ ਜਾਂਦਾ ਹੈ। ਸਿੱਖ ਗੁਰੂ ਸਾਹਿਬਾਨਾਂ ਨੇ ਧੀਰਮੱਲ ਦੀ ਇਸੇ ਈਰਖਾ ਅਤੇ ਗੁਰੂ ਬਣਨ ਦੀ ਲਾਲਸਾ ਕਾਰਨ ਹੀ ਸਿੱਖ ਪੰਥ ਨੂੰ ਧੀਰਮੱਲੀਆਂ ਦੇ ਨਾਲ ਕੋਈ ਵੀ ਸਾਂਝ ਪਾਉਣ ਤੋਂ ਮਨ੍ਹਾ ਕੀਤਾ ਹੋਇਆ ਸੀ। ਧੀਰਮੱਲ ਦੇ ਪੁੱਤਰ ਬਹਾਰ ਚੰਦ ਤੋਂ ਬਾਅਦ ਕਰਤਾਰਪੁਰ ਗੁਰਦੁਆਰੇ ਦਾ ਪ੍ਰਬੰਧ ਹੌਲੀ-ਹੌਲੀ ਸੱਤਵੀਂ ਪੀੜ੍ਹੀ ਦੇ ਬਾਬਾ ਵਡਭਾਗ ਸਿੰਘ ਕੋਲ ਆ ਜਾਂਦਾ ਹੈ। ਬਾਬਾ ਵਡਭਾਗ ਸਿੰਘ ਕਰਤਾਰਪੁਰ ਦੇ ਗੁਰਦੁਆਰਾ ਥੰਮ੍ਹ ਸਾਹਿਬ ਦੀ ਪੂਰੀ ਸੇਵਾ ਸੰਭਾਲ ਕਰਿਆ ਕਰਦੇ ਸਨ। ਇੱਥੋਂ ਤੱਕ ਕਿ ਇਹਨਾਂ ਦਾ ਨਾਮ ਬਾਬਾ ਵਡਭਾਗ ਸਿੰਘ ਨਹੀਂ, ਬਲਕਿ ਪਹਿਲਾਂ ਵਡਭਾਗ ਰਾਏ ਹੁੰਦਾ ਸੀ। ਐਸੇ ਦੌਰਾਨ ਬਾਬਾ ਵਡਭਾਗ ਰਾਏ ਦੀ ਕਿਸੇ ਗੱਲ ਨੂੰ ਲੈ ਕੇ ਜਲੰਧਰ ਦੇ ਉਸ ਵਕਤ ਦੇ ਸੂਬੇਦਾਰ ਨਾਸਰ ਅਲੀ ਦੇ ਨਾਲ ਖਹਿਬਾਜ਼ੀ ਸ਼ੁਰੂ ਹੋ ਜਾਂਦੀ ਹੈ। ਇਸ ਖਹਿਬਾਜ਼ੀ ਦੇ ਚੱਲਦੇ ਨਾਸਰ ਅਲੀ ਕਰਤਾਰਪੁਰ ਉੱਤੇ ਚੜ੍ਹਾਈ ਕਰਕੇ ਹਮਲਾ ਕਰ ਦਿੰਦਾ ਹੈ। ਇੱਕ ਬਹੁਤ ਵੱਡੀ ਜੰਗ ਉੱਥੇ ਹੁੰਦੀ ਹੈ। ਇਸ ਲੜਾਈ ਦੇ ਵਿੱਚ ਬਾਬਾ ਵਡਭਾਗ ਰਾਏ ਦੇ ਆਪਣੇ ਪਰਿਵਾਰ ਦੇ ਵੀ ਬਹੁਤ ਸਾਰੇ ਮੈਂਬਰ ਮਾਰੇ ਜਾਂਦੇ ਹਨ। ਅਖੀਰ ਬਾਬਾ ਵਡਭਾਗ ਰਾਏ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ, ਪਰ ਪਿੱਛੋਂ ਨਾਸਰ ਅਲੀ ਵੱਲੋਂ ਗੁਰਦੁਆਰੇ ਦੀ ਘੋਰ ਬੇਅਦਬੀ ਕੀਤੀ ਜਾਂਦੀ ਹੈ। ਸਾਰੇ ਗੁਰਦੁਆਰੇ ਨੂੰ ਹੀ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਵਿੱਚ ਉਹ ਥੰਮ੍ਹ ਵੀ ਸੜ ਕੇ ਸੁਆਹ ਹੋ ਜਾਂਦਾ ਹੈ, ਜੋ ਇਤਿਹਾਸਕ ਥੰਮ੍ਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਲਵਾਇਆ ਸੀ। ਗੁਰਦੁਆਰੇ ਦੇ ਅੰਦਰ ਗਾਵਾਂ ਨੂੰ ਵੱਢ ਕੇ ਉਹਨਾਂ ਦਾ ਖੂਨ ਡੋਲ੍ਹਿਆ ਜਾਂਦਾ ਸੀ। ਇਹ ਸਾਰੀ ਖਬਰ ਸੁਣ ਕੇ ਬਾਬਾ ਵਡਭਾਗ ਰਾਏ ਦੇ ਮਨ ਵਿੱਚ ਬਹੁਤ ਭਾਰੀ ਗੁੱਸਾ ਹੁੰਦਾ। ਉਹਨਾਂ ਨੇ ਪ੍ਰਣ ਕੀਤਾ ਕਿ ਜਦੋਂ ਤੱਕ ਮੈਂ ਨਾਸਰ ਅਲੀ ਨੂੰ ਵੀ ਇਸੇ ਤਰੀਕੇ ਦੇ ਨਾਲ ਅੱਗ ਲਾ ਕੇ ਸਾੜ ਨਹੀਂ ਦਿੰਦਾ, ਓਨਾ ਚਿਰ ਮੈਂ ਸਿਰ 'ਤੇ ਵੱਡੀ ਪੱਗ ਨਹੀਂ ਬੰਨ੍ਹਾਂਗਾ। ਇਸ ਤੋਂ ਬਾਅਦ ਫਿਰ ਬਾਬਾ ਵਡਭਾਗ ਰਾਏ ਮਦਦ ਵਾਸਤੇ ਦਲ ਖਾਲਸੇ ਦੇ ਸਿੱਖ ਜਰਨੈਲ ਬਾਬਾ ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਕਰਮ ਸਿੰਘ ਅਤੇ ਸਰਦਾਰ ਫਤਿਹ ਸਿੰਘ ਹੋਣਾਂ ਕੋਲ ਜਾਂਦੇ ਹਨ। ਖਾਲਸੇ ਪੰਥ ਨੂੰ ਵੀ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਦੀ ਬੇਅਦਬੀ ਬਾਰੇ ਪਤਾ ਚੱਲਦਾ ਤਾਂ ਉਹ ਵੀ ਗੁੱਸੇ ਨਾਲ ਭਰ ਜਾਂਦੇ ਹਨ। ਬਾਬਾ ਵਡਭਾਗ ਰਾਏ ਜੀ ਦਲ ਖਾਲਸੇ ਨੂੰ ਮਦਦ ਵਾਸਤੇ ਅਪੀਲ ਕਰਦੇ ਹਨ, ਪਰ ਫਿਰ ਸਮੁੱਚਾ ਖਾਲਸਾ ਇਕੱਠਾ ਹੋ ਕੇ ਇੱਕ ਗੁਰਮਤਾ ਕਰਦਾ ਹੈ ਤੇ ਕਹਿੰਦਾ ਹੈ ਕਿ ਪਹਿਲਾਂ ਵਡਭਾਗ ਰਾਏ ਨੂੰ ਅੰਮ੍ਰਿਤ ਦੀ ਪਹੁਲ ਛਕਣੀ ਪਵੇਗੀ, ਫਿਰ ਹੀ ਉਹ ਖਾਲਸੇ ਦਾ ਹਿੱਸਾ ਬਣ ਸਕਣਗੇ ਤੇ ਫਿਰ ਪੂਰਾ ਸਿੱਖ ਪੰਥ ਉਹਨਾਂ ਦੀ ਮਦਦ ਕਰੇਗਾ। ਖਾਲਸਾ ਪੰਥ ਦਾ ਇਹ ਗੁਰਮਤਾ ਮੰਨ ਕੇ ਬਾਬਾ ਵਡਭਾਗ ਰਾਏ ਅੰਮ੍ਰਿਤ ਪਾਨ ਕਰਕੇ ਵਡਭਾਗ ਸਿੰਘ ਬਣ ਜਾਂਦੇ ਹਨ। ਸਿੱਖ ਨਾਸਰ ਅਲੀ 'ਤੇ ਚੜ੍ਹਾਈ ਕਰਨ ਦੀ ਤਿਆਰੀ ਖਿੱਚ ਦਿੰਦੇ ਹਨ। ਇੰਨੇ ਨੂੰ ਨਾਸਰ ਅਲੀ ਦਾ ਇੱਕ ਹੋਰ ਦੁਸ਼ਮਣ ਅਦੀਨਾ ਬੇਗ ਵੀ ਸਿੱਖਾਂ ਨਾਲ ਆ ਕੇ ਮਿਲ ਜਾਂਦਾ ਹੈ। ਅਦੀਨਾ ਬੇਗ ਜੋ ਪਹਿਲਾਂ ਜਲੰਧਰ ਦਾ ਸੂਬੇਦਾਰ ਹੁੰਦਾ ਸੀ, ਪਰ ਨਾਸਰ ਅਲੀ ਨੇ ਉਸ ਦੀ ਸੂਬੇਦਾਰੀ ਖੋਹ ਲਈ, ਜਿਸ ਕਰਕੇ ਅਦੀਨਾ ਬੇਗ ਵੀ ਹੁਣ ਭਗੌੜਾ ਹੁੰਦਾ ਹੈ। ਖਾਲਸਾ ਪੰਥ ਤੇ ਬਾਬਾ ਵਡਭਾਗ ਸਿੰਘ ਅਦੀਨਾ ਬੇਗ ਨਾਲ ਮਿਲ ਕੇ ਜਲੰਧਰ ਉੱਤੇ ਹਮਲਾ ਕਰ ਦਿੰਦੇ ਹਨ ਤੇ ਸਿਰਫ ਇੱਕੋ ਦਿਨ ਵਿੱਚ ਹੀ ਜਲੰਧਰ ਨੂੰ ਜਿੱਤ ਲਿਆ ਜਾਂਦਾ ਹੈ। ਬਾਬਾ ਵਡਭਾਗ ਸਿੰਘ ਵੀ ਨਾਸਰ ਅਲੀ ਦੇ ਘਰ ਵਿੱਚ ਜਾ ਕੇ ਸੂਰ ਵੱਢਦੇ ਹਨ ਤੇ ਉਸ ਦੀ ਕਬਰ ਪੁੱਟ ਕੇ ਉਸ ਦੀ ਲਾਸ਼ ਨੂੰ ਬਾਹਰ ਕੱਢ ਕੇ ਅੱਗ ਲਗਾ ਕੇ ਸਾੜਦੇ ਹਨ। ਇਸ ਤੋਂ ਬਾਅਦ ਫਿਰ ਬਾਬਾ ਵਡਭਾਗ ਸਿੰਘ ਵੱਲੋਂ ਗੁਰਦੁਆਰਾ ਥੰਮ੍ਹ ਸਾਹਿਬ ਦੀ ਮੁਰੰਮਤ ਕਰਵਾ ਕੇ ਦੁਬਾਰਾ ਸਾਂਭ ਸੰਭਾਲ ਕੀਤੀ ਜਾਂਦੀ ਹੈ। ਕੁਝ ਸਮੇਂ ਬਾਅਦ ਪੂਰੇ ਸਿੱਖ ਪੰਥ ਉੱਤੇ ਹੀ ਬਹੁਤ ਮਾੜਾ ਸਮਾਂ ਆਇਆ, ਜਦੋਂ ਛੋਟੇ ਘੱਲੂਘਾਰੇ ਵਰਗੇ ਵੱਡੇ ਸਾਕੇ ਵਾਪਰੇ, ਜਿਸ ਕਰਕੇ ਬਾਬਾ ਵਡਭਾਗ ਸਿੰਘ ਵੀ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਵਿੱਚ ਆ ਕੇ ਰਹਿਣ ਲੱਗ ਪਏ। ਇੱਥੇ ਊਨੇ ਜ਼ਿਲ੍ਹੇ ਤੋਂ 42 ਕਿਲੋਮੀਟਰ ਦੂਰ ਮਾੜੀ ਪਿੰਡ ਦੀ ਇੱਕ ਪਹਾੜੀ ਦੇ ਹੇਠਾਂ ਬਾਬਾ ਵਡਭਾਗ ਸਿੰਘ ਨੇ ਆਪਣਾ ਟਿਕਾਣਾ ਬਣਾਇਆ, ਜਿੱਥੇ ਪਹਾੜੀ ਦੇ ਉੱਪਰਲੇ ਸਿਰੇ ਤੋਂ ਸਾਫ਼ ਅਤੇ ਸ਼ੁੱਧ ਪਾਣੀ ਹੇਠਾਂ ਡਿੱਗਦਾ ਹੁੰਦਾ ਸੀ। ਇੱਥੇ ਉਹਨਾਂ ਨੇ ਹਰ ਰੋਜ਼ ਨਾਮ ਸਿਮਰਨ ਕਰਨਾ ਤੇ ਲੰਗਰ ਪਾਣੀ ਤਿਆਰ ਕਰਨਾ। ਜੇਕਰ ਵੀਰ ਨਾਹਰ ਸਿੰਘ ਉਸ ਪ੍ਰੇਤ ਬਾਰੇ ਗੱਲ ਕਰੀਏ ਤਾਂ ਕੁਝ ਇਤਿਹਾਸਕਾਰਾਂ ਮੁਤਾਬਕ ਬਾਬਾ ਵਡਭਾਗ ਸਿੰਘ ਜੰਗਲ ਵਿੱਚ ਇੱਕ ਦਿਨ ਇੱਕ ਬੇਰੀ ਦੇ ਹੇਠਾਂ ਬੈਠੇ ਹੁੰਦੇ ਤੇ ਉੱਥੇ ਕੁਝ ਮੱਝਾਂ ਗਾਵਾਂ ਚਰਾਉਣ ਵਾਲੇ ਕੁਝ ਚਾਰਵਾਹੇ ਉਹਨਾਂ ਦੇ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਬਾਬਾ ਜੀ, ਤੁਸੀਂ ਇਸ ਬੇਰੀ ਦੇ ਹੇਠੋਂ ਉੱਠ ਜਾਓ, ਇਸ ਬੇਰੀ 'ਤੇ ਇੱਕ ਪ੍ਰੇਤ ਰਹਿੰਦਾ ਹੈ ਜੋ ਲੋਕਾਂ ਦਾ ਬਹੁਤ ਨੁਕਸਾਨ ਕਰਦਾ ਹੈ, ਉਹਨਾਂ ਨੂੰ ਮਾਰ ਦਿੰਦਾ ਹੈ। ਇਸ ਬੇਰੀ 'ਤੇ ਤਾਂ ਅਜੇ ਤੱਕ ਕੋਈ ਪੰਛੀ ਨਹੀਂ ਬੈਠਦਾ। ਪਰ ਬਾਬਾ ਵਡਭਾਗ ਸਿੰਘ ਉਹਨਾਂ ਚਾਰਵਾਹਿਆਂ ਦੀਆਂ ਗੱਲਾਂ ਨੂੰ ਅਣਗੌਲਿਆ ਕਰਕੇ ਉਸੇ ਤਰ੍ਹਾਂ ਬੇਰੀ ਦੇ ਹੇਠਾਂ ਬੈਠੇ ਰਹਿੰਦੇ ਸਨ। ਉਹ ਪ੍ਰੇਤ ਆਪਣਾ ਛਲ ਕਪਟ ਦਿਖਾਉਂਦਾ, ਪਰ ਬਾਣੀ ਪੜ੍ਹ ਰਹੇ ਬਾਬਾ ਵਡਭਾਗ ਸਿੰਘ ਉੱਤੇ ਇਸ ਦਾ ਕੋਈ ਵੀ ਅਸਰ ਨਹੀਂ ਹੁੰਦਾ ਤੇ ਅਖੀਰ ਥੱਕ ਹਾਰ ਕੇ ਉਸ ਪ੍ਰੇਤ ਨੂੰ ਬਾਬਾ ਵਡਭਾਗ ਸਿੰਘ ਕੋਲੋਂ ਮਾਫ਼ੀ ਮੰਗਣੀ ਪੈਂਦੀ ਹੈ। ਕੁਝ ਇਤਿਹਾਸਕਾਰਾਂ ਮੁਤਾਬਕ ਬਾਬਾ ਵਡਭਾਗ ਸਿੰਘ ਨੇ ਉਸ ਪ੍ਰੇਤ ਨੂੰ ਇੱਕ ਪਿੰਜਰੇ ਵਿੱਚ ਕੈਦ ਕਰ ਲਿਆ ਸੀ। ਇਹ ਪ੍ਰੇਤ ਕੋਈ ਹੋਰ ਨਹੀਂ ਬਲਕਿ ਵੀਰ ਨਾਹਰ ਸਿੰਘ ਹੀ ਸੀ। ਇਸ ਘਟਨਾ ਤੋਂ ਬਾਅਦ ਹਿਮਾਚਲ ਦੇ ਉਸ ਇਲਾਕੇ ਦੇ ਲੋਕ ਬਾਬਾ ਵਡਭਾਗ ਸਿੰਘ ਜੀ ਨੂੰ ਰਿੱਧੀਆਂ ਸਿੱਧੀਆਂ ਦੇ ਮਾਲਕ ਜਾਣ ਕੇ ਉਹਨਾਂ ਦੀ ਪੂਜਾ ਸ਼ੁਰੂ ਕਰ ਦਿੰਦੇ ਹਨ। ਇਸੇ ਅਸਥਾਨ 'ਤੇ ਹੀ ਬਾਬਾ ਵਡਭਾਗ ਸਿੰਘ 22 ਜਨਵਰੀ 1762 ਨੂੰ ਅਕਾਲ ਚਲਾਣਾ ਕਰ ਗਏ ਸਨ। ਇੱਥੇ ਹੀ ਅੱਜ ਗੁਰਦੁਆਰਾ ਮੰਜੀ ਸਾਹਿਬ ਡੇਰਾ ਬਾਬਾ ਵਡਭਾਗ ਸਿੰਘ ਬਣਿਆ ਹੋਇਆ ਹੈ, ਜਿੱਥੇ ਹੋਲੀਆਂ ਦੇ ਦਿਨਾਂ ਵਿੱਚ ਬਾਬਾ ਵਡਭਾਗ ਸਿੰਘ ਦੇ ਗੁਰਦੁਆਰੇ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਦੇ ਲੋਕ ਜਾਂਦੇ ਹਨ ਤੇ ਜਿਹੜਾ ਪਹਾੜੀ ਦੇ ਉੱਪਰਲੇ ਪਾਸਿਓਂ ਹੇਠਾਂ ਵੱਲ ਨੂੰ ਪਾਣੀ ਡਿੱਗਦਾ ਹੁੰਦਾ ਸੀ, ਉਸੇ ਨੂੰ ਹੀ ਅੱਜ ਧੌਲੀ ਧਾਰ ਕਹਿੰਦੇ ਹਨ। ਇਹ ਤਾਂ ਸੀ ਬਾਬਾ ਵਡਭਾਗ ਸਿੰਘ ਜੀ ਦਾ ਅਸਲੀ ਇਤਿਹਾਸ, ਪਰ ਇਸ ਦੇ ਨਾਲ ਨਾਲ ਕੁਝ ਲੋਕਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਬਾਬਾ ਵਡਭਾਗ ਸਿੰਘ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਰ ਦਿੱਤਾ ਸੀ ਕਿ ਤੁਸੀਂ ਭੂਤਾਂ ਪ੍ਰੇਤਾਂ ਦੇ ਗੁਰੂ ਹੋਵੋਗੇ। ਪਰ ਇਸ ਗੱਲ ਦੀ ਅਸਲ ਸੱਚਾਈ ਇਹ ਹੈ ਕਿ ਬਾਬਾ ਵਡਭਾਗ ਸਿੰਘ ਜੀ ਦਾ ਜਨਮ 1710 ਈਸਵੀ ਵਿੱਚ ਹੋਇਆ ਸੀ, ਜਦ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1708 ਈਸਵੀ ਵਿੱਚ ਹੀ ਨੰਦੇੜ ਦੀ ਧਰਤੀ ਉੱਤੇ ਜੋਤੀ ਜੋਤ ਸਮਾ ਗਏ ਸਨ। ਸੋ ਸੰਗਤ ਜੀ, ਇਹ ਸੀ ਅੱਜ ਦਾ ਇਤਿਹਾਸ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Gal Itihas Di channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।